ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਖਾਲੜਾ ਪਿੰਡ ਬਿਲਕੁਲ ਨਜ਼ਦੀਕ, ਵਾਂ ਤਾਰਾ ਸਿੰਘ ਡਲੀਰੀ ਬਿਲਕੁਲ ਨਜ਼ਦੀਕ, ਨਾਲ ਨਾਲ ਲੱਗਦੇ ਪਿੰਡ ਆ ਕਲਸੀਆਂ। ਸੋ ਭਿੱਖੀਵਿੰਡ ਤੋਂ ਦੋਸਤੋ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਆ। ਵੀਡੀਓ ਆਪਣੀ ਅੱਜ ਵੀਰ ਸੁਖਬੀਰ ਸਿੰਘ ਉਹਨਾਂ ਦੇ ਦੋਸਤੋ ਘਰੋਂ ਪਹਿਲੀ ਆ। ਵੈਸੇ ਡੱਲ ਵੀਡੀਓ ਪਾਉਣੇ ਆਪਾਂ ਵੀਰ ਦਲੇਰ ਸਿੰਘ ਬਾਠ ਹੋਣਾ ਦੀ, ਤੇ ਬਿਲਕੁਲ ਉਹਨਾਂ ਦੇ ਸ਼ਰੀਕੇ ਦੇ ਵਿੱਚੋਂ, ਚਾਚੇ ਤਾਇਆਂ ਦੇ ਵਿੱਚੋਂ ਦੋਸਤੋ ਅੱਜ ਇੱਕ ਵੀਡੀਓ ਆਪਾਂ ਬਣਾ ਰਹੇ ਆ। ਦੋ ਐਨੀਮਲ ਤੁਹਾਨੂੰ ਦਿਖਾਉਣੇ ਆ, ਦੋਵੇਂ ਮੱਝਾਂ ਝੋਟੀਆਂ ਨੇ। ਇੱਕ ਝੋਟੀ ਪਲੂਣ ਪਹਿਲਾ ਸੂਆ ਝੋਟੀ ਸੂਈ ਆ, ਇੱਕ ਮੱਝ ਦਿਖਾ ਦਿਆਂਗੇ ਚੰਗੇ ਦੁੱਧ ਤੇ ਇਸ ਵਕਤ ਚੱਲਣ ਡਈ ਆ। ਸੋ ਕੋਈ ਵੀ ਫਾਰਮਰ ਭਰਾ ਇੱਥੇ ਆ ਕੇ ਆਪਣੀ ਵਿਜ਼ਿਟ ਕਰਕੇ ਤਸੱਲੀ ਕਰਨੀ ਚਾਹੁੰਦਾ, ਤੁਸੀਂ ਤਸੱਲੀ ਕਰ ਸਕਦੇ ਜੇ। ਵੈਸੇ ਵੀਰ ਦਾ ਜਿਹੜਾ ਡੇਅਰੀ ਫਾਰਮ ਦਾ ਕੰਮ ਆ, ਵਹਿੜਾਂ ਵੀਰ ਉਹਨਾਂ ਰੱਖੀਆਂ, ਕਾਫੀ ਲੰਬੇ ਸਮੇਂ ਤੋਂ ਜਿਹੜਾ ਇੱਕ ਡੇਅਰੀ ਦਾ ਕੰਮ ਕਰਦੇ ਆ ਰਹੇ, ਠੀਕ ਹੈ ਜੀ, ਡੇਅਰੀ ਦਾ ਧੰਦਾ ਤੇ ਨਾਲ ਦੀ ਨਾਲ ਜਿਹੜੀ ਇੱਕ ਸੇਲ ਪਰਚੇਜ ਦਾ ਵੀਰ ਉਹਨਾਂ ਨੇ ਕੰਮ ਚਲਾਇਆ, ਠੀਕ ਹੈ ਜੀ, ਵੀ ਮਾਲ ਲਿਆ ਕੇ ਵੇਚਣ ਦਾ। ਵੀਡੀਓ ਪਹਿਲੀ ਆਪਣੀ, ਪਸ਼ੂ ਵੀ ਪਹਿਲੇ ਆ, ਠੀਕ ਹੈ ਜੀ, ਵਿਕਰੀ ਦੇ ਵਿੱਚ ਅੱਜ ਇਸ ਫਾਰਮ ਤੇ ਜਿਹੜੇ ਮੌਜੂਦ ਆ। ਦੋ ਤੁਹਾਨੂੰ ਆਪਾਂ ਐਨੀਮਲ ਦਿਖਾ ਦਿਆਂਗੇ। ਸੋ ਤਰੀਕ ਅੱਜ ਚੌਦਾਂ ਜੂਨ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਦਾ ਸਮਾਂ ਹੈ। ਇੱਕ ਝੋਟੀ ਦਿਖਾਵਾਂਗੇ ਤੁਹਾਨੂੰ ਪਲੂਣ, ਇੱਕ ਇਧਰ ਮੱਝ ਦਿਖਾ ਦਿਆਂਗੇ, ਠੀਕ ਹੈ, ਚੰਗੇ ਦੁੱਧ ਤੇ ਚੱਲਣ ਡਏ ਆ ਪਸ਼ੂ। ਸੋ ਆਪਣੀ ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਤੁਸੀਂ ਤਸੱਲੀ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੁਖਬੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਬੜੇ ਵਧੀਆ ਵੀਰੇ। ਅੱਛਾ ਸੁਖਬੀਰ ਭਾਈ, ਇਹ ਜਿਹੜਾ ਕੰਮ ਵਪਾਰ ਦਾ ਤੁਸੀਂ ਚਲਾਇਆ, ਹੁਣ ਨਵਾਂ ਹੀ ਚਲਾਇਆ ਕਿ ਥੋੜਾ ਬਹੁਤਾ ਕਰਦੇ ਆ ਰਹੇ ਜੀ ਪਿੱਛੇ?
ਨਹੀਂ ਵੀਰ ਜੀ, ਇਹ ਆਪਣਾ ਨਵਾਂ ਹੀ ਆ।
ਠੀਕ ਆ।
ਹਾਂਜੀ।
ਅੱਜ ਆਪਾਂ ਦੋ ਮੱਝਾਂ ਝੋਟੀਆਂ ਲੈ ਕੇ ਹਾਜ਼ਰ ਹੋਏ ਆ।
ਹਾਂਜੀ ਵੀਰ ਜੀ।
ਇੱਕ ਝੋਟੀ ਪਲੂਣ ਪਹਿਲਾ ਸੂਆ ਸੂਈ ਹੈ ਜੀ,
ਹਾਂਜੀ ਵੀਰ ਜੀ, ਇਹ ਪਹਿਲਾ ਸੂਆ ਚਾਰ ਦੰਦ ਆ ਕੱਟੀ।
ਚੌਗੀ ਚਾਰ ਦੰਦ ਆ।
ਹਾਂਜੀ।
ਅਭੀ ਸ਼ੁਰੂਆਤ ਦੋਸਤੋ ਇਸੇ ਝੋਟੀ ਤੋਂ ਕਰ ਲਾਂਗੇ, ਚੌਗੀ ਝੋਟੀ ਦਿਖਾ ਦਿਆਂਗੇ। ਉਸ ਤੋਂ ਬਾਅਦ ਕੋਈ ਚੌਦਾਂ ਲੀਟਰ ਜਿਹੜੀ ਇੱਕ ਮੱਝ ਤੁਹਾਨੂੰ ਦਿਖਾਵਾਂਗੇ ਵੀ ਚੌਦਾਂ ਕਿਲੋ ਤੇ ਚੱਲਣ ਡਈ ਆ, ਉਹ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾ ਦਿਆਂਗੇ। ਸੋ ਵੀਡੀਓ ਐਂਡ ਤੱਕ ਦੇਖ ਲਿਆ ਜੇ। ਅੱਛਾ ਵੀਰ ਸੁਖਬੀਰ, ਪਹਿਲਾ ਸੂਆ ਝੋਟੀ, ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਵੀਰ ਜੀ ਆਹ ਇਹਦਾ ਕੱਟਾ ਵਾ, ਇਹ ਕੋਈ ਵੀਹ ਬਾਈ ਦਿਨ ਦਾ ਬੱਚਾ ਹੋਊਗਾ।
ਹਾਂਜੀ, ਵੀਹਾਂ ਬਾਈਆਂ ਦਿਨਾਂ ਦਾ।
ਹਾਂਜੀ ਵੀਰ ਜੀ।
ਸੋ ਕੱਟਾ ਇੱਕ ਵਾਰ ਦੋਸਤੋ ਮੇਰਾ ਭਰਾ ਵੇਖ ਲਓ, ਲੰਬੀ ਲੱਤ ਦਾ ਕੱਟਾ, ਹਾਈਟ ਕੱਦ ਪੂਰਾ ਵੱਡਾ ਕੱਟੇ ਦਾ, ਵੀਹਾਂ ਬਾਈਆਂ ਕੁ ਦਿਨਾਂ ਦਾ ਕੱਟਾ ਬੱਚਾ ਜਾਪਦਾ, ਠੀਕ ਹੈ ਜੀ। ਸੋ ਪਹਿਲਾ ਸੂਆ ਝੋਟੀ ਹੈ ਤੇ ਇਸ ਵਕਤ ਕਿੰਨੇ ਕੁ ਦੁੱਧ ਤੋਂ ਸਟਾਰਟਿੰਗ ਆ?
ਵੀਰ ਜੀ ਇਹ ਦਸ ਕਿਲੋ ਦੁੱਧ ਆ, ਸਾਢੇ ਨੌ ਪੱਕਾ ਮੰਨ ਕੇ ਚੱਲੋ, ਜਿਹੜਾ ਮਤਲਬ ਮਿਲਣ ਵਾਲਾ ਵਾ।
ਠੀਕ ਹੈ ਜੀ। ਲਓ ਵੀ ਸਾਢੇ ਨੌ ਜਿਹੜਾ ਦੋਸਤੋ ਮਿੰਤੀ ਵਾਲਾ ਦੁੱਧ ਆ। ਇੱਕ ਵਾਰੀ ਮੈਂ ਤੁਹਾਨੂੰ ਥਣ ਦੇ ਬਾਅਦ ਦਿਖਾ ਦਿਆਂ, ਕੱਦ ਹਾਈਟ ਪੂਰਾ ਵੱਡਾ ਝੋਟੀ ਦਾ। ਕੋਈ ਵੀ ਸੱਜਣ ਆਪਣਾ ਨੇੜੇ ਦੂਰੋਂ ਆਊਗਾ, ਠੀਕ ਹੈ ਜੀ, ਆਪਣਾ ਪੂਰੀ ਤਸੱਲੀ ਨਾਲ ਵੀਡੀਓ ਵੇਖ ਕੇ ਆਇਓ। ਵੱਡੀ ਹਾਈਟ ਕੱਦ ਦੇ ਵਿੱਚ ਝੋਟੀ ਆ ਤੇ ਮੁੱਠੀ ਮੁੱਠੀ ਥਣ, ਨਖੇੜ ਗੈਬ ਆਪਸੀ ਥਣਾਂ ਦਾ ਬਹੁਤ ਵਧੀਆ, ਬਾਕੀ ਬਹੁਤ ਵਧੀਆ ਥਣ ਲੱਗਾ, ਠੀਕ ਹੈ ਜੀ। ਤੇ ਦਸ ਕੁ ਕਿਲੋ ਦੁੱਧ ਇਸ ਵਕਤ ਇਸ ਝੋਟੀ ਦੇ ਥੱਲੇ ਹਾਜ਼ਰ ਆ, ਕੋਈ ਵੀਹਾਂ ਬਾਈਆਂ ਦਿਨਾਂ ਦੀ ਸੂਈ ਦੇ ਥੱਲੇ।
ਨਹੀਂ ਵੀਰ ਜੀ, ਆਪਾਂ ਦੰਦ ਹੀ ਵਿਖਾ ਦਿੰਨੇ ਇਹਦੇ।
ਅੱਛਾ, ਮੂੰਹ ਦੰਦੀ ਕਿਵੇਂ ਆ ਇਹਦੇ?
ਓਏ ਵੀਰ ਜੀ
ਵੇਖਿਆ ਜੀ।
ਚਾਰ ਦੰਦ ਹੋਈ ਜੀ।
ਠੀਕ ਆ ਜੀ,
ਆਹ ਕੰਨਾਂ ਵਾਲੇ ਦੰਦ ਜੇ ਤਰ੍ਹਾਂ ਦੋਵੇਂ ਨਾਲ।
ਠੀਕ, ਵੇਖੇ ਵੇਖੇ ਝੋਟੀ ਆ, ਠੀਕ ਆ ਜੀ। ਬਾਕੀ ਕੰਨੀਆਂ ਖੜੀਆਂ ਨੇ, ਦੁੱਧ ਦਾ, ਠੀਕ ਆ ਜੀ। ਸੋ ਝੋਟੀ ਪੂਰੀ ਜਾਨ ਦੇ ਵਿੱਚ ਆ ਤੇ ਫੁੱਲ ਵਜਨ weight ਦੇ ਵਿੱਚ ਆ।
ਵੀਰ ਜੀ ਇਹ ਝੋਟੀ ਬਣੂਗੀ ਆਉਣ ਵਾਲੇ ਦੂਜੇ ਸੂਏ ਨੂੰ।
ਬਾਕੀ
ਵੇਖੋ ਆ ਮੱਝ ਨਾਲ ਉਹਦੇ ਗੇਟ ਉੱਚੀ ਹੈ, ਮੇਰਾ ਛੇ ਫੁੱਟ ਦੋ ਇੰਚ ਕੱਦ ਜੇ। ਇਧਰ ਵੇਖੋ ਆ ਤੇ ਲੰਮੀ ਵੇਖੋ ਫਿਰ ਕਿੰਨੀ ਹੈ।
ਬਿਲਕੁਲ ਬਿਲਕੁਲ ਪੂਰੀ ਵੱਡੀ ਹਾਈਟ ਕੱਦ ਦੀ ਆ। ਸੋ ਲੈਂਥ ਨੂੰ ਤਾਂ ਦੋਸਤੋ ਕਾਫੀ ਆ ਝੋਟੀ ਦੀ, ਹਾਈਟ ਕੱਦ ਪੂਰਾ ਵੱਡਾ ਤੇ ਨਵੀਂ ਝੋਟੀ ਆ, ਠੀਕ ਆ ਜੀ। ਚੌਕੀ ਚਾਰ ਦੰਦ, ਛੋਟੀ ਸਿੰਗੀ ਆ, ਬਾਕੀ ਸੀਲੀਆਂ ਤੇ ਬਾਕੀ ਫੇਸ ਕੁਆਲਿਟੀ ਤੋਂ ਜੇਕਰ ਗੱਲ ਕਰੀਏ ਸ਼ਕੀਨ ਸਕੂਨ ਕਾਫੀ ਹੈ ਝੋਟੀ ਤੇ ਕੱਦ ਹਾਈਟ ਵੱਡਾ। ਥੋੜਾ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾਉਣੇ ਆ, ਬਥੇਰੇ ਗੱਲਬਾਤ ਸਮਝ ਲੱਗ ਜੂਗੀ। ਲੋ ਵੀਰੇ ਸੁਖਬੀਰ ਇੱਧਰ ਬਾਹਰ ਹੀ ਕੱਢ ਲਿਆ ਜੀ। ਸੋ ਹਵਾਨੇ ਲੇਵੇ ਦਾ ਦੋਸਤੋ ਸਟਰਕਚਰ ਬਹੁਤ ਸੋਹਣਾ, ਚੌਰਸ ਲੇਵਾ ਮੁੱਢ ਤੋਂ। ਬਾਕੀ ਪਿੱਠ ਪੁੜਾ ਬਹੁਤ ਖੂਬਸੂਰਤ ਆ, ਚੌੜਾ ਪਿੱਠ ਪੁੜਾ ਤੇ ਵੱਡੀ ਝੋਟੀ ਆ। ਥੋੜਾ ਜਿਹਾ ਸੁਖਬੀਰ ਅੱਗੋਂ ਇੱਕ ਵਾਰੀ ਹੋਰ ਗੇੜਾ ਕਢਾ ਦੇ ਵੀਰ, ਅੱਗੋਂ ਘੁਮਾ ਦੇ ਇੱਕ ਵਾਰੀ ਹੋਰ।
ਬਹੁਤ ਜਦੋਂ ਪਸਮ ਦੀ ਆ ਬੱਚਾ ਲਾਵਾਂਗੇ ਉਹ ਥਣ ਵੇਖਿਓ ਕਿਸ ਤਰ੍ਹਾਂ ਕੱਢਦੀ ਬਾਹਰ ਨੂੰ।
ਹਾਂਜੀ ਹਾਂਜੀ ਠੀਕ ਹੈ ਜੀ।
ਬੱਚਾ ਹੁਣੇ ਲਾ ਕੇ ਵਿਖਾ ਦਿੰਦੇ।
ਸੋ ਬੱਚਾ ਲਾ ਕੇ ਦੋਸਤੋ ਪ੍ਰੋਪਰ ਆਪਾਂ ਤੁਹਾਨੂੰ ਥਣ ਵਿਖਾ ਦਿਆਂਗੇ, ਠੀਕ ਹੈ ਜੀ। ਵੈਸੇ ਥਣ ਪਸਮਾ ਤੋਂ ਬਗੈਰ ਵੀ ਜਿਹੜਾ ਤੁਸੀਂ ਵੇਖੋਗੇ ਮੁੱਠੀ ਮੁੱਠੀ ਆ। ਸੋ ਪਸਮਾ ਦੇ ਵਿੱਚ ਆਉਣ ਤੋਂ ਬਾਅਦ ਵੀ ਜਿਹੜਾ ਥਣ ਬਹੁਤ ਵਧੀਆ ਕਰਮ ਵਾਲੀ ਕੱਢਦੀ ਆ। ਬਾਕੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਮੱਥੇ ਤੋਂ ਪੂਛ ਜਿਹੜੀ ਆ ਮਗਰ ਹਾਫ ਵਾਈਟ ਆ, ਬਾਕੀ ਓਵਰਆਲ ਜਿੰਨੀ ਆ ਸਾਰੀ ਬਲੈਕ ਆ, ਮੱਥਾ ਵੀ ਬਿਲਕੁਲ ਬਲੈਕ। ਸੋ ਦਸ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ। ਸੋ ਚੰਗੀ ਸੇਵਾ ਕਿਸੇ ਫਾਰਮਰ ਭਰਾ ਦੀ ਰਹੀ ਤਾਂ ਤੁਸੀਂ ਅੱਗੇ ਆਪਣੀ ਖੇਚਲ ਸਦਕਾ ਦੁੱਧ ਹੋਰ ਵੀ ਚੋ ਸਕਦੇ ਜੀ, ਜਿੱਡੀ ਝੋਟੀ ਆ, ਕੱਦ ਬੋਤ ਵਾਲੀ ਆ। ਸੋ ਬਾਕੀ ਵੰਡ ਵਿਰਲ ਚੰਗੀ ਆ ਆਪਸੀ ਤਰ੍ਹਾਂ ਦੀ। ਠੀਕ ਹੈ ਜੀ, ਠੀਕ ਆ। ਅੱਛਾ ਸੁਖਬੀਰ ਬਾਈ, ਇਹਦੀ ਕੀ ਮੁੱਲ ਕੀ ਡਿਮਾਂਡ ਰਹੂਗੀ?
ਵੀਰ ਜੀ ਮੁੱਲ ਤੇ ਇੱਕ ਪਚਵੰਜਾ ਕਰਦੇ ਆ, ਡੇਢ ਦੀ ਛੱਡ ਦਾਂਗੇ।
ਆਹ ਡੇਢ ਦੇ ਕੋਈ ਹੋਰ ਵਿੱਚੋਂ ਕੋਈ ਮੌਕੇ ਤੇ ਕੋਈ ਲੈਸ ਲੂਸ ਕਰ ਦਈਏ?
ਹਾਂਜੀ ਕਰ ਦਾਂਗੇ ਵੀਰ ਜੀ, ਕਰ ਦਾਂਗੇ ਉਹਦੇ ਚੋਂ ਇੱਕ ਅੜਤਾਲੀ ਦੇ ਦਾਂਗੇ।
ਠੀਕ ਹੈ ਜੀ, ਡੇਢ ਲੱਖ ਦੇ ਵਿੱਚੋਂ ਅੜਤਾਲੀ ਦੀ।
ਹਾਂਜੀ
ਲਓ ਵੀ ਇੱਕ ਅੜਤਾਲੀ ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ। ਇੱਕ ਵਾਰੀ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਥਣ ਤੁਹਾਨੂੰ ਪ੍ਰੋਪਰ ਦਿਖਾ ਦਈਏ। ਸੋ ਸੱਜੇ ਖੱਬੇ ਇੱਕ ਵਾਰੀ ਪੂਰੀ ਥਣ ਦੀ ਤੁਸੀਂ ਸ਼ੇਪ ਸਾਈਜ਼ ਵਿੱਚ ਗੈਪ ਤਸੱਲੀ ਨਾਲ ਦੇਖ ਲਓ, ਠੀਕ ਹੈ ਜੀ। ਸੋ ਦਸ ਕਿਲੋ ਦੁੱਧ ਆ। ਵੈਸੇ ਵੀਰ ਜਿਵੇਂ ਸੂਆ ਪਹਿਲਾਂ ਸੂਈ ਆ, ਜਿਵੇਂ ਆਪਾਂ ਨਾਰਮਲ ਗੱਲ ਕਰਦੇ ਆ ਵੀ ਚਲੋ ਕੋਈ ਔਰ ਊਰ ਨਹੀਂ ਕੀਤੀ ਇਹਨੇ ਕਰਮ ਵਾਲੀ ਨੇ।
ਹਾਂਜੀ ਵੀਰ ਜੀ। ਨਾ ਵੀਰ ਜੀ, ਇਹਦੇ ਭਾਵੇਂ ਮੇਰੀ ਗੁੜੀਆ ਨਿੱਕੀ ਢਾਈਆਂ ਕੁ ਸਾਲਾਂ ਦੀ, ਉਹ ਮੇਰੇ ਨਾਲ ਬਹਿ ਜਾਂਦੀ ਇਹਦੇ ਥੱਲੇ।
ਠੀਕ ਆ ਠੀਕ ਆ, ਮਿੱਠੀ ਧੀਰੀ ਕਾਫੀ ਆ,
ਬਹੁਤ ਮਿੱਠੀਆਂ ਦੋਵੇਂ ਮੱਝਾਂ, ਬਹੁਤ ਮਿੱਠੀਆਂ ਵੀਰ ਜੀ।
ਬਹੁਤ ਵਧੀਆ।
ਭਾਵੇਂ ਥੱਲੇ ਬੱਚਾ ਨਿਘਾ ਰਹੀਏ ਤਾਂ ਨਹੀਂ ਹਿਲਦੀਆਂ ਜੇ ਚਵਾਈ ਕਰੀਏ।
ਠੀਕ ਆ ਠੀਕ ਆ।
ਹਾਂਜੀ
ਲਓ ਵੀ ਇਹ ਸੀਲ ਸਾਊ ਪਸ਼ੂ ਆ ਜਿਹੜੇ ਦੋਸਤੋ ਇਸ ਹੱਦ ਕਦਰ ਤੱਕ ਦੁੱਧ ਚਵਾਉਂਦੇ ਆ, ਨਹੀਂ ਤਾਂ ਪਹਿਲਣ ਝੋਟੀਆਂ ਆਪਾਂ ਨਾਰਮਲੀ ਦੇਖਦੇ ਆ ਵੀ ਹੱਥ ਹੁੱਥ ਬੜੇ ਭੰਨਣੇ ਪੈਂਦੇ ਆ। ਜਿੱਦਾਂ ਮਰਜ਼ੀ ਬੱਚਾ ਛੱਡ ਕੇ ਚਵਾਈ ਕਰ ਲਿਆ ਜੀ। ਇੱਕ ਲੱਖ ਅੜਤਾਲੀ ਹਜ਼ਾਰ ਦੀ ਮਿਲ ਜੂਗੀ। ਇਹ ਤੋਂ ਬਾਅਦ ਸੁਖਬੀਰ ਆਪਣੇ ਕੋਲ ਵੀਰ ਅੱਗੇ ਆ ਜਿਹੜੀ ਆ ਗਈ ਹੈ ਮੱਝ, ਇਹਦਾ ਕੀ ਵੇਰਵਾ ਜੇ?
ਹਾਂਜੀ ਵੀਰ ਜੀ, ਇਹ ਦੂਜੇ ਸੂਏ ਮੱਝ ਜੇ, ਝੋਟੀ ਇਹ ਵੀ, ਇਹ ਮੱਝ ਨਹੀਂ ਕਹਿ ਸਕਦੇ ਆਪਾਂ।
ਅੱਛਾ ਜੀ,
ਹਾਂਜੀ, ਇਹ ਦੂਜੇ ਸੂਏ, ਇਹ ਜਿੱਥੋਂ ਲਈ ਆ ਮਤਲਬ ਉਹਨਾਂ ਫੁੱਲ ਗਾਰੰਟੀ ਦਿੱਤੀ ਵੀ ਦੂਜੇ ਸੂਏ ਆ।
ਇਹ ਦੂਜੇ ਸੂਏ ਆ।
ਹਾਂਜੀ ਵੀਰ ਜੀ।
ਠੀਕ ਹੈ ਵੀਰੇ, ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਇਹ ਤੇ ਵੀਰ ਜੀ ਚੌਦਾਂ ਪੰਦਰਾਂ ਦਿਨ ਹੋਣਗੇ, ਉਹ ਬੱਚਾ ਜਿਹਦਾ।
ਠੀਕ ਹੈ ਜੀ। ਲਓ ਜੀ, ਪੰਦਰਾਂ ਚੌਦਾਂ ਕੁ ਦਿਨ ਦਾ ਸਮਾਂ ਹੋ ਗਿਆ। ਇਹ ਮਗਰ ਇਹਦੇ ਬੱਚਾ ਜੇ ਕੱਟੀ ਆ ਗਈ ਤੇ ਮਗਰ ਇਹਦੇ ਮਗਰ ਕੱਟੀ ਆ।
ਹਾਂਜੀ ਵੀਰ ਜੀ।
ਠੀਕ ਆ ਜੀ। ਸੋ ਬਾਰਾਂ ਚੌਦਾਂ ਚੌਦਾਂ ਪੰਦਰਾਂ ਇੱਥੇ ਕੋਲ ਕੋਈ ਆਈਡੀਆ ਲਾ ਲਿਆ ਜੀ। ਇਹਦੇ ਥੱਲੇ ਦੁੱਧ ਇਸ ਵਕਤ ਕਿੰਨਾ ਵੀਰੇ?
ਵੀਰ ਜੀ, ਇਸ ਟਾਈਮ ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੈ। ਜਿੰਨਾ ਤੋਂ ਮੱਝ ਲਈ ਸੀ ਨਾ, ਉਹਨਾਂ ਨੇ ਸਤਾਰਾਂ ਕਿਲੋ ਦੀ ਇਹਦੀ ਗਾਰੰਟੀ ਦਿੱਤੀ ਆ।
ਆ ਹੂੰ ਠੀਕ ਆ, ਠੀਕ ਹੈ, ਠੀਕ ਹੈ,
ਆਪਾਂ ਚੌਦਾਂ ਨਹੀਂ ਕਰਦੇ ਆ, ਜਿੰਨਾ ਵੀ ਦੁੱਧ ਮੌਕੇ ਦੇ ਥੱਲੇ ਆ। ਜੋ ਵਧੂਗਾ ਕੋਈ ਆਪਦੀ ਸੇਵਾ ਕਰੂਗਾ। ਸਤਾਰਾਂ ਲੀਟਰ ਉਹਨਾਂ ਆਖਿਆ ਵੀ ਸੋਲਾਂ ਲੀਟਰ ਪਹਿਲੇ ਸੂਏ ਝੋਟੀ ਥੱਲੇ ਦੁੱਧ ਚੋਇਆ।
ਠੀਕ ਹੈ। ਆਪਾਂ ਹੁਣ ਆਪਣੇ ਘਰੇ ਆਉਂਦਾ ਕੋਈ ਤੇ ਆਪਾਂ ਬਿਲਕੁਲ ਲੀਟਰ ਮਰਵਾ ਦਈਏ, ਚਾਹੇ ਕੋਈ ਕੰਡਾ ਕਰਾ ਦਈਏ,
ਮੈਂ ਹਾਂ ਹਾਂ, ਲੀਟਰ ਬਣਾ ਕੇ ਪੂਰੇ ਪੂਰੇ ਬਣਾ ਕੇ ਦਵਾਂਗੇ, ਕੋਈ ਚੱਕਰ ਨਹੀਂ, ਗਰੰਟੀ ਵਾਲਾ ਦੁੱਧ ਦੁੱਧ ਚੌਦਾਂ।
ਵੀ ਚੌਦਾਂ ਕਿਲੋ ਗਰੰਟੀ ਵਾਲਾ ਆਪਣੇ। ਲਓ ਵੀ ਚੌਦਾਂ ਕਿਲੋ ਦੋਸਤੋ ਗਰੰਟਡ ਜਿਹੜਾ ਇਸ ਮਹੀਂ ਦੇ ਥੱਲੇ ਦੁੱਧ ਆ। ਝੋਟੀ ਵੀ ਰਹਿੰਦਾ ਵੀ ਦੂਜਾ ਸੂਆ ਸੂਈ ਆ, ਬਾਕੀ ਸੋਹਣੀ ਪਿੱਠ ਪੁੜੇ ਤੋਂ ਆ। ਮਾਰਨਿੰਗ ਇਹਨਾਂ ਦੀ ਚਵਾਈ ਦਾ ਸਮਾਂ ਮੇਰਾ ਵੀਰ ਦੱਸ ਦਿਆ ਜੀ।
ਵੀਰ ਜੀ ਸਾਢੇ ਪੰਜ ਵਜੇ ਦਾ ਚੋਈਆਂ ਵਾ।
ਬਈ ਹੁਣ ਵੀ ਸਮਾਂ ਕੋਈ ਤਕਰੀਬਨ ਦੋ ਕੁ ਵਜਣ ਡਏ ਆ।
ਹਾਂਜੀ ਹਾਂਜੀ, ਸਾਢੇ ਪੰਜ ਵਜੇ।
ਲਓ ਵੀ ਕੋਈ ਦੋ ਕੁ ਵਜੇ ਦਾ ਸਮਾਂ ਆਇਆ ਤਕਰੀਬਨ, ਬਾਕੀ ਆਪਾਂ ਕਨਫਰਮ ਕਰਦੇ ਨੇ ਵੀ ਦੋ ਵਜੇ ਦਾ ਬਿਲਕੁਲ ਐਗਜ਼ੈਕਟ ਜਿਹੜਾ ਦੋ ਵਜੇ ਦਾ ਸਮਾਂ ਹੈ। ਠੀਕ ਆ।
ਫਿਰ ਵੀਰ ਜੀ ਵੇਖੋ ਮੱਝ ਪਿੱਛੋਂ ਚੌੜੀ ਚੌੜੀ ਕਿੰਨੀ ਆ।
ਹਾਂ, ਸੋ ਪੁੱਠੇ ਪਾਠੇ ਤੋਂ ਦਿਖਾਈਏ ਤੁਹਾਨੂੰ, ਆਹ ਕਰੋ ਚੈੱਕ।
ਇਹਦੇ ਪੁੱਠੇ ਤੋਂ ਵੇਖੋ, ਲੱਕ ਵੇਖੋ ਕਿੱਡਾ ਚੌੜਾ ਵਾ।
ਆ ਸੋ ਪੁੱਠਾ ਪਾਠਾ ਮੇਰਾ ਭਰਾ ਚੈੱਕ ਕਰੋ, ਪਿੱਠ ਪੁੱਠ ਕਾਫੀ ਚੌੜੀ ਹੈ ਕਰਮਾਂ ਵਾਲੀ ਦੀ।
ਪੇਟ ਕੋਈ ਪੇਟ ਨਹੀਂ ਛੱਡਿਆ ਕੋਈ, ਮਤਲਬ ਇਹੋ ਜਿਹੀ ਨਹੀਂ ਗੱਲ।
ਆ ਸੋ ਵਾਧੂ ਕਿਸੇ ਰਕਮ ਦਾ ਕੋਈ ਪੇਟਲ ਜਿਹਾ ਪਸ਼ੂ ਨਹੀਂਗਾ। ਠੀਕ ਆ। ਜਿੰਨੀ ਵੀ ਇਹ ਛਾਂਟਵੇਂ ਸਰੀਰ ਦੇ ਵਿੱਚ ਆ ਤੇ ਗੁੰਦੀ ਪਈ ਆ, ਰਾਜੀ ਆ, ਸਿੰਗਲ ਹੱਡੀ ਦੇ ਵਿੱਚ ਆ। ਖੋਲ ਕੇ ਲਿਆਓ ਸੁਖਦੀਪ ਬਾਈ, ਬਾਹਰ ਕੱਢ ਕੇ ਦਿਖਾ ਦਿਓ ਇਹਨੂੰ। ਸੋ ਚੌਦਾਂ ਕਿਲੋ ਦੋਸਤੋ ਦੁੱਧ, ਮਗਰ ਕੱਟੀ, ਫੀਮੇਲ ਕਾਫ, ਦੂਜਾ ਸੂਆ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ। ਸੋ ਬਾਹਰ ਕੱਢ ਕੇ ਤਸੱਲੀ ਨਾਲ ਦਿਖਾਵਾਂਗੇ। ਟਾਈਮ ਤੋਂ ਟਾਈਮ ਕੋਈ ਭਰਾ ਬਣਿਆ ਥਣਿਆ ਪਸ਼ੂ ਆਪਣਾ ਤੁਸੀਂ ਆਣ ਕੇ ਵੇਖ ਸਕਦੇ ਜੀ। ਹਜੇ ਵੀ ਤਕਰੀਬਨ ਕੋਈ ਤਿੰਨ ਘੰਟੇ ਦਾ ਲਗਸਮ ਸਮਾਂ ਹਜੇ ਬਾਕੀ ਆ ਚਵਾਈ ਦੀ। ਜੇਕਰ ਗੱਲ ਕਰੀਏ ਮਾਰਨਿੰਗ ਕੋਈ ਪੰਜ ਕੁ ਵਜੇ ਦੀ ਚਵਾਈ ਆ, ਹੁਣ ਤਕਰੀਬਨ ਦੋ ਵਜੇ ਦਾ ਸਮਾਂ ਹੈ। ਆਹ ਦੇਖੋ ਜੀ। ਸੋ ਇਹ ਸਰੀਰਕ ਢਾਂਚਾ ਹੈ ਇਸ ਮਹਿ ਦਾ। ਬਾਕੀ ਚੰਗੇ ਦੁੱਧ ਬਾਦ ਵਾਲੀ ਆ, ਜਿਹੜੇ ਮੇਰੇ ਭਰਾ ਤਕਰੀਬਨ ਕੋਈ ਤੇਰਾਂ ਚੌਦਾਂ ਚੌਦਾਂ ਲੀਟਰ ਵਾਲੇ ਪਸ਼ੂ ਲੱਭ ਰਹੇ ਹੋ ਤੁਸੀਂ।
ਫਿਰ ਵੇਖੋ ਵੀਰ ਜੀ ਇਹਦੀ ਧੌਣ ਧਾਣ ਕਿੱਡੀ ਲੰਮੀ ਆ, ਮੱਝ ਦੀ ਲੰਬਾਈ ਕਿੱਡੀ ਤਗੜੀ ਆ।
ਲੰਬਾਈ ਲੰਬੂਈ ਬਹੁਤ ਆ, ਲੰਬਾਈ ਬਹੁਤ ਆ ਇਸ ਮਹਿ ਦੀ। ਠੀਕ ਹੈ ਜੀ। ਹਾਈਟ ਬੇਸ਼ੱਕ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਜ਼ਿਆਦਾਤਰ ਮੱਝਾਂ ਆਪਾਂ ਇਸੇ ਹਾਈਟ ਕੱਦ ਵਿੱਚ ਵੇਖਦੇ ਆ। ਬਾਕੀ ਦੁਧਾਰੂ ਪਸ਼ੂ ਦੀ ਖਰੀਦ ਕਰਿਆ ਕਰੋ ਮੇਰਾ ਭਰਾ, ਕਿਉਂਕਿ ਕੱਲੀ ਆਪਾਂ ਸ਼ਕੀਨੀ ਜਾਂ ਸੋਨ ਪੁਣੇ ਵਾਲੇ ਪਾਸੇ ਨਾ ਭੱਜ ਗਏ। ਦੁੱਧ ਕੋਈ ਤੇਰਾਂ ਚੌਦਾਂ ਚੌਦਾਂ ਪੰਦਰਾਂ ਸਿਰਾ ਪਸ਼ੂ ਖਰੀਦੋ, ਜਿੱਥੋਂ ਵੀ ਮਿਲਦਾ ਸਾਫ ਸੁਥਰਾ ਪਸ਼ੂ। ਠੀਕ ਹੈ ਜੀ। ਕਿਉਂਕਿ ਫੇਰ ਹੀ ਕੋਈ ਡੇਅਰੀ ਦਾ ਧੰਦਾ ਲਾਹੇਵੰਦ ਆ, ਫੇਰ ਹੀ ਕੋਈ ਬੰਦਾ ਕਾਮਯਾਬ ਆ। ਜੇਕਰ ਕੋਈ ਚੰਗੇ ਦੁੱਧ ਵਾਲੇ ਕੋਈ ਪੰਦਰਾਂ ਚੌਦਾਂ ਲੀਟਰ ਤੋਂ ਪਲੱਸ ਜਾਂ ਘੱਟੋ ਘੱਟ ਵੀ ਪੰਦਰਾਂ ਚੌਦਾਂ ਲੀਟਰ ਵਾਲੇ ਆਪਾਂ ਪਸ਼ੂ ਪਾਉਣੇ ਆ ਫਾਰਮ ਦੇ ਵਿੱਚ। ਠੀਕ ਆ। ਬਾਕੀ ਸੁਖਦੀਪ ਭਾਈ ਚਵਾਈ ਭੂਰ ਛੱਟੇ ਤੋਂ ਰਹਿਤੀ ਹੈ ਦੋ ਮੱਝਾਂ ਝੋਟੀਆਂ ਦੀ।
ਵੀਰ ਜੀ ਹੁਣੇ ਆਪਾਂ ਚੈੱਕ ਕਰਾ ਦੇਣੀ, ਬੱਚੇ ਦੋਵਾਂ ਨੂੰ ਲਾ ਕੇ ਚੈੱਕ ਕਰਾ ਦੇਣੇ।
ਠੀਕ ਹੈ ਭਰਾ, ਠੀਕ ਹੈ ਬਈ, ਠੀਕ ਹੈ।
ਬਾਕੀ ਕੋਈ ਗਰੰਟੀ ਹੈ, ਚੌਂ ਥਣਾਂ ਜੋ ਹੈ ਬਰਾਬਰ ਸ- ਦੁੱਧ ਆਊ। ਇਹਦੀ ਜ਼ਿਆਦਾ ਨਹੀਂ ਤੇ ਸਵਾ ਦੋ ਕਿਲੋ ਦੇ ਵੀਰ ਜੀ ਗਾੜੀ ਆ।
ਹਾਂ, ਠੀਕ ਹੈ, ਠੀਕ ਹੈ। ਸੋ ਇਹ ਦੋਸਤੋ ਇੱਕ ਯਕੀਨਨ ਗੱਲ ਹੀ ਆ ਵੀ ਜਿਹੜੇ ਪਸ਼ੂ ਕੋਈ ਤੇਰਾਂ ਚੌਦਾਂ ਜਾਂ ਚੌਦਾਂ ਪੰਦਰਾਂ ਲੀਟਰ ਵਾਲੇ ਆ, ਦੋ ਸਵਾ ਦੋ ਢਾਈ ਜਾਂ ਢਾਈ ਤੋਂ ਪਲੱਸ ਉਹਨਾਂ ਪਸ਼ੂਆਂ ਦੀ ਗਾੜ ਹੁੰਦੀ ਹੁੰਦੀ ਆ ਵੀ ਜਿਹੜੇ ਕੋਈ ਪੰਦਰਾਂ ਚੌਦਾਂ ਸਿਰੇ ਪਸ਼ੂ ਆ। ਤੇ ਬਾਕੀ ਬਹੁਤ ਖੂਬਸੂਰਤ ਆ, ਚੰਗੇ ਢਾਂਚੇ ਦੇ ਵਿੱਚ ਆ। ਕੀ ਡਿਮਾਂਡ ਵੀਰ ਦੀ ਕਰਦਾ ਲੈਣ ਦੇਣ?
ਵੀਰੇ ਇਹਦਾ ਡੇਢ ਲੱਖ ਰੁਪਇਆ ਮੁੱਲ ਕਰਦੇ ਆ।
ਡੇਢ ਲੱਖ।
ਹਾਂਜੀ।
ਕੋਈ ਗੱਲ ਲੈਣ ਦੇਣ ਵਾਲੀ ਕਰਦੀ ਹੈ ਵੀ ਇੱਕੋ ਇੱਕ ਜਿੱਥੋਂ ਕੋਈ ਛੋਟਾ ਛਾਟਾ ਕਰਕੇ ਮੌਕੇ ਤੇ
ਮੌਕੇ ਦੇ ਵੀਰ ਜੀ ਇੱਕ ਪੰਤਾਲੀ ਦੀ ਮੱਝ ਦੇ ਦਾਂਗੇ।
ਪੰਤਾਲੀ ਦੀ।
ਹਾਂਜੀ।
ਲਓ ਵੀ ਇੱਕ ਪੰਤਾਲੀ ਦੀ ਦੋਸਤੋ ਵੀਰਾਂ ਦਾ ਵੀ ਇਹ ਮੱਝ ਮਿਲੂਗੀ। ਸੋ ਬਾਕੀ ਤਿੱਖ ਤੇਜ਼ੀ ਜ਼ਿਆਦੀ ਆ। ਸੋ ਜਿਹੜੇ ਪਾਸੇ ਆਪਾਂ ਦੇਖਦੇ ਆ ਵੀ ਦੋ ਐਨੀਮਲ, ਤਿੰਨ ਐਨੀਮਲ, ਇੱਕ ਐਨੀਮਲ ਨਜ਼ਰ ਆ ਰਿਹਾ ਜਿੱਥੇ ਪੰਜ ਪੰਜ ਸੱਤ ਸੱਤ ਪਸ਼ੂ ਬੱਝੇ ਹੁੰਦੇ ਸੀ, ਸੂਆ ਘਟ ਗਿਆ, ਠੀਕ ਹੈ ਜੀ। ਬਾਕੀ ਮੱਝਾਂ ਦੀ ਸਾਰੇ ਭਰਾਵਾਂ ਨੂੰ ਪਤਾ, ਠੀਕ ਹੈ ਜੀ, ਖਰੀਦਦਾਰੀ ਹਰੇਕ ਭਰਾ ਨੇ ਕਰਨੀ ਆ, ਪਰ ਪਿੱਛੋਂ ਕੋਈ ਪਸ਼ੂ ਘੱਟ ਤਿਆਰ ਹੋ ਰਿਹਾ, ਉਹਦੇ ਕਰਕੇ ਕਿਤੇ ਨਾ ਕਿਤੇ ਰੇਟ ਆਉਂਦੇ ਸਾਲ ਤਕਰੀਬਨ ਕੋਈ ਦਸ ਵੀਹ ਪੱਚੀ ਹਜ਼ਾਰ ਚੱਕਿਆ ਜਾ ਰਿਹਾ, ਠੀਕ ਹੈ ਜੀ। ਸੋ ਬਾਕੀ ਮੇਰਾ ਭਰਾ ਪਹਿਲ ਕਦਮੀ ਤੁਸੀਂ ਕਰ ਲਿਆ ਜੀ, ਇੱਕ ਲੱਖ ਪੰਤਾਲੀ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ। ਆਵਾਂਗੇ ਤੇ ਇੱਕ ਸੁਖਦੀਪ ਭਾਈ ਆਪਣੇ ਕੰਟੈਕਟ ਨੰਬਰ ਬੋਲ ਦੇ।
ਪਚਾਨਵੇਂ ਨੌ ਬਾਈ ਪੰਜਾਹ ਛੇ ਪੰਦਰਾਂ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਲਿਓ। ਇੱਥੇ ਆਣ ਕੇ ਕਿਸੇ ਭਰਾ ਨੇ ਤਸੱਲੀ ਕਰਨੀ ਹੈ ਤੇ ਆਪਾਂ ਹਰ ਇੱਕ ਵਾਰ ਕਹਿੰਦੇ ਆ ਜਿਸ ਥਾਂ ਤੋਂ ਆਪਾਂ ਵੀਡੀਓ ਬਣਾਉਣੇ ਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਸੋ ਕਿਸੇ ਰਕਮ ਦਾ ਬਾਅਦ ਵਿੱਚ ਕਿੰਤੂ ਪਰੰਤੂ ਦਾ ਸਾਹਮਣਾ ਨਹੀਂ ਰਹਿ ਜਾਂਦਾ ਕਿਸੇ ਨੂੰ ਕਰਨਾ, ਠੀਕ ਹੈ ਜੀ। ਸੋ ਚੰਗੇ ਪਸ਼ੂ ਆ, ਚੰਗੇ ਐਨੀਮਲ ਆ। ਸੋ ਜਿਹਨੇ ਭਰਾ ਵੀਡੀਓ ਦੇਖ ਰਹੇ ਹੋ, ਠੀਕ ਹੈ ਜੀ, ਵੀਡੀਓ ਦੇ ਨਾਲ ਜੁੜੇ ਹੋ, ਧੰਨਵਾਦ ਸਾਰਿਆਂ ਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।